ਉਹੀ ਹੈ ਜਿਸ ਤਰੀਕੇ ਨਾਲ ਉਸ ਨੂੰ ਟਾਰਗੇਟ ਕੀਤਾ ਗਿਆ ਹੈ ਵੈਂਡੇਲਾਈਜ਼ ਕੀਤਾ ਗਿਆ ਹੈ ਤੋੜ-ਪੋੜ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਇਸ ਨੂੰ ਇਨਸੀਡੈਂਟ ਨੂੰ ਕੰਡੈਮ ਕਰਦਾ ਹੈ ਔਰ ਮੈਂ ਸਮਝਦਾ ਇਹਦੇ ਚ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਦਾ ਕਮਿਸ਼ਨਰੇਟ ਅੰਮ੍ਰਿਤਸਰ ਦੀ ਸਾਰੀ ਪੁਲਿਸ ਦਾ ਬਹੁਤ ਵੱਡਾ ਫੇਲੀਅਰ ਹੈ ਕਿ 26 ਜਨਵਰੀ ਦਾ ਦਿਨ ਹੋਵੇ ਹਾਈ ਅਲਰਟ ਤੁਸੀਂ ਐਲਾਨਾ ਹੋਵੇ ਕਿਵੇਂ ਕੋਈ ਬੰਦਾ ਪੌੜੀ ਲਾ ਕੇ ਪਹਿਲਾਂ ਚੜਦਾ ਉਤਰਦਾ ਫਿਰ ਚੜਦਾ ਔਰ ਉੱਥੇ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੂੰ 26 ਜਨਵਰੀ ਵਾਲੇ ਦਿਨ ਉਹ ਸਟੈਚੂ ਨੂੰ ਟਾਰਗੇਟ ਕਰਦਾ ਪੰਜਾਬ ਇੰਡੋਪਾਕ ਬਾਰਡਰ ਸਟੇਟ ਹੈ ਔਰ ਇੱਕ ਸਾਜ਼ਿਸ਼ ਰਚੀ ਗਈ ਹੈ ਕਿ ਭਾਈ ਇੱਥੇ ਦੋ ਕਮਿਊਨਿਟੀਆਂ ਨੂੰ ਆਪਸ 'ਚ ਟੈਨਸ਼ਨ ਕ੍ਰੀਏਟ ਕਰਕੇ ਲੜਾਉਣ ਵਾਲੀ ਇਹ ਸਾਜ਼ਿਸ਼ ਹੈ ਕਿਉਂਕਿ ਅੱਜ ਤੱਕ ਇਹ ਜੇ ਹਾਲਾਤ ਪਹਿਲਾਂ ਵੇਖਣ ਨੂੰ ਨਹੀਂ ਮਿਲੇ ਔਰ ਅਸੀਂ ਸਾਰੇ ਅੱਜ ਇਸ ਇਨਸੀਡੈਂਟ ਨੂੰ ਜਿੱਥੇ ਕੰਡੈਮ ਕਰਦੇ ਆ ਚੁੱਪੇ-ਚੁੱਪੇ ਤੇ ਪੁਲਿਸ ਲੱਗੀ ਹੋਵੇ ਔਰ ਪੁਲਿਸ ਇਹ ਜੇ ਇਨਸੀਡੈਂਟ ਨੂੰ ਪ੍ਰिवेंट ਕਰਨ 'ਚ ਫੇਲ ਹੋ ਜੇ ਅਨ ਨਾਲ ਹੀ ਉੱਥੇ ਪੌੜੀ ਲੱਗੀ ਸੀ ਕਿਵੇਂ ਪੌੜੀ ਲੱਗੀ ਰਹਿ ਗਈ ਪੁਲਿਸ ਦਾ ਇਹਦੇ ਚ ਕੋਈ ਰੋਲ ਮਿਲੀ ਭੁਗਤ ਦਾ ਇਹ ਹਾਲਾਤ ਖਰਾਬ ਕਰਨ ਦਾ ਸਰਕਾਰ ਦਾ ਕੀ ਰੋਲ ਹੈ ਸਾਰਾ ਜਾਂਚ ਦਾ ਵਿਸ਼ੇ ਨਗਰ ਅਸੀਂ ਇਸ ਇਨਸੀਡੈਂਟ ਨੂੰ ਸਟਰੋਂਗੇਸਟ ਵਰਡਸ ਚ ਕੰਡੈਮ ਕਰਦੇ ਦੂਜੀ ਗੱਲ ਮੈਨੂੰ ਪਤਾ ਲੱਗਿਆ ਜੀ ਕਿ ਅੱਜ ਏ ਅਮਨ अरोड़ा ਸਾਹਿਬ ਧਾਲੀਵਾਲ ਸਾਹਿਬ ਤੇ ਇਹਨਾਂ ਦੇ ਹੋਰ ਕਈ ਉੱਥੇ ਜਾ ਕੇ ਆਏ ਆ ਚਲੋ ਮੈਂ ਉਹਨਾਂ ਦਾ ਧੰਨਵਾਦੀ ਆ ਕਿ ਤੁਹਾਨੂੰ ਸਮਾਂ ਨਿਕਲਿਆ ਕਿਉਂਕਿ ਹਾਲੇ ਤੱਕ ਤਾਂ ਤੁਹਾਡਾ ਸਮਾਂ ਖਰੀਦਾ ਫਰੋਦ ਤੋਂ ਹੀ ਨਹੀਂ ਵੇਲ ਮਿਲ ਰਿਹਾ ਤੁਹਾਨੂੰ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ ਕਾਰਪੋਰੇਸ਼ਨ ਦੀਆਂ ਚੋਣਾਂ 'ਚ ਜੇਸ ਤਰੀਕੇ ਦੀ ਧੱਕੇਸ਼ਾਹੀ ਐਡਮਿਨਿਸਟ੍ਰੇਸ਼ਨ ਦੇ ਸਿਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੀ ਐ ਉਹ ਸਾਰਿਆਂ ਦੇ ਸਾਹਮਣੇ ਵੇਖਣ ਨੂੰ ਆ ਜੋ ਪਟਿਆਲੇ ਹੋਇਆ ਜੋ ਜਲੰਧਰ ਹੋਇਆ ਜੋ ਲੁਧਿਆਣੇ ਹੋਇਆ ਜੋ ਸ੍ਰੀ ਅੰਮ੍ਰਿਤਸਰ ਸਾਹਿਬ ਚੇ ਹੋਇਆ ਮੈਂ ਕਿਹੜੀ ਕਿਹੜੀ ਕਾਰਪੋਰੇਸ਼ਨ ਜਾਂ ਕਮੇਟੀ ਦਾ ਜ਼ਿਕਰ ਕਰਾਂ ਤੁਹਾਡੇ ਸਾਹਮਣੇ ਕਿਵੇਂ ਇੱਕ ਤਰਫਾ ਕਾਗਜ਼ ਉਡਾਏ ਗਏ ਜੇ ਚੋਣ ਹੋਈ ਪ੍ਰਸ਼ਾਸਨ ਵਨ ਸਾਈਡਿਡ ਝਾੜੂ ਨੂੰ ਜਿਤਾਉਣ ਤੇ ਲੱਗਿਆ ਮਗਰ ਫੇਰ ਵੀ ਉਹਨਾਂ ਨੂੰ ਕਾਮਯਾਬੀ ਨਹੀਂ ਮਿਲੀ ਜੇ ਕਾਮਯਾਬੀ ਨਹੀਂ ਮਿਲੀ ਉਸ ਤੋਂ ਬਾਅਦ ਉਹਨਾਂ ਨੇ ਬਾਇ ਪ੍ਰੈਸ਼ਰ ਬਾਇ ਲਿਓਰਿੰਗ ਖਰੀਦਿਆ ਵਿਰੋਧ ਦੀ ਪੂਰੀ ਜੋਰ ਲਾਤਾ ਮੈਨੂੰ ਅੱਜ ਇਸ ਗੱਲ ਦਾ ਮਾਣ ਹੈ ਕਿ ਆ ਸ਼ਰੋਬਨੀ ਅਕਾਲੀ ਦਲ ਦੇ ਭਾਵੇਂ ਅਸੀਂ ਕਾਉਂਸਲਰ ਘੱਟ ਬਣੇ ਆ ਮਗਰ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਇਹਨਾਂ ਦਾ ਸਰਦਾਰ ਅਵਤਾਰ ਸਿੰਘ ਜੀ ਟਰੱਕਾ ਵਾਲਾ ਸਾਹਿਬ ਜਿਹੜੀ ਚੌਥੀ ਵਾਰੀ ਕਾਉਂਸਲਰ ਬਣੇ ਆ ਸਰਦਾਰ ਔਰ ਸਾਡੇ ਸਤਿਕਾਰਯੋਗ ਮਾਤਾ ਜੀ ਉਹਨਾਂ ਦੇ ਸੁਪੁੱਤਰ ਮੋਨੂ ਜੀ ਜਿਹੇ ਬੈਠੇ ਨਗਵੰਤ ਕੌਰ ਜੀ ਜਿਹੜੇ ਤੀਜੀ ਵਾਰੀ ਕਾਉਂਸਲਰ ਬਣੇ ਆ ਸਾਡੇ ਪੰਡੋਰੀ ਸਾਹਿਬ ਜਿਹੜੇ ਕਾਉਂਸਲਰ ਸਾਹਿਬ ਬਣੇ ਆ ਔਰ ਸਾਡੇ ਸਤਿਕਾਰਯੋਗ ਭੈਣ ਜੀ ਜਿਹੜੇ ਇੱਕ ਸੀਨੀਅਰ ਪੋਜੀਸ਼ਨ ਤੋਂ ਪੜ੍ਹਾਉਂਦੇ ਸਨ ਲੈਕਚਰ ਆਫ ਪ੍ਰੋਫੈਸਰ ਸਾਹਿਬ ਉਹਨਾਂ ਦੇ ਹਸਬੰਦ ਬੈਠੇ ਆਪੇ ਪ੍ਰਿੰਸੀਪਲ ਦੇ ਅਹੁਦੇ ਤੇ ਰਿਟਾਇਰ ਹੋਏ ਭੈਣ ਜੀ ਪਰਮਜੀਤ ਕੌਰ ਇਹਨਾਂ ਚਾਰਾਂ ਨੂੰ ਆਮ ਆਦਮੀ ਪਾਰਟੀ ਦੇ ਆਲਾ ਵਜ਼ੀਰ ਤੋਂ ਲੈ ਕੇ ਸਮੂਚੀ ਲੀਡਰਸ਼ਿਪ ਨੇ ਫੋਨ ਕਰਤਾ ਕਿ ਸਾਨੂੰ ਵੋਟ ਪਾਓ ਅਸੀਂ ਤੁਹਾਨੂੰ ਇੰਨਾ ਖਰਚਾ ਦਵਾਂਗੇ ਇਹ ਕਰਾਂਗੇ ਉਹ ਕਰਾਂਗੇ ਹਰ ਕਿਸਮ ਦਾ ਜੋਰ ਅਸ਼ਮਾਈ ਪ੍ਰੈਸ਼ਰ ਆਮ ਆਦਮੀ ਪਾਰਟੀ ਨੇ ਇਨਾਂ ਤੇ ਪਾਇਆ ਮਗਰ ਇਹ ਟਾਸ ਤੋਂ ਮਾਸ ਨਹੀਂ ਹੋਇਆ ਫਿਰ ਕਾਂਗਰਸ ਪਾਰਟੀ ਨੇ ਵੀ ਇਨਾਂ ਨੂੰ ਚਲੋ ਪ੍ਰੈਸ਼ਰ ਆ ਜੋ ਪਾਉਣ ਜੋਗੇ ਨਹੀਂ ਸੀ ਮਗਰ ਆਪ ਦੇ ਹਿਸਾਬ ਨਾਲ ਇਨਾਂ ਨੂੰ ਅਪਰੋਚ ਕਰਦੇ ਸੀ ਕਿ ਸਾਡੀ ਮਦਦ ਕਰੋ ਮਗਰ ਮੈਂ ਇਨਾਂ ਦਾ ਧਨਵਾਦੀ ਆਚਾਰਾਂ ਦਾ ਕਿ ਆਪਣੇ ਲੋਕਾਂ ਦੀ ਜੋ ਆਵਾਜ਼ ਸੁਣਦੇ ਹੋਏ ਇਸ ਹਨੇਰੀ ਚ ਵੀ ਜਿੱਤ ਕੇ ਆਏ ਔਰ ਮਤਦਾਧਾਨ ਜਿਨ੍ਹਾਂ ਲੋਕਾਂ ਨੇ ਕੀਤਾ ਉਹਨਾਂ ਦੀ ਭਾਵਨਾ ਦਾ ਸਤਕਾਰ ਕਰਦੇ ਹੋਏ ਜੋ ਮੁੱਦੇ ਇਹ ਗਰਾਉਂਡ 'ਚ ਲੈ ਕੇ ਗਏ ਸੀ ਗਰਾਉਂਡ ਜ਼ੀਰੋ ਤੇ ਉਹ ਮੁੱਦਿਆਂ ਨੂੰ ਲੈ ਕੇ ਅੱਜ ਵੀ ਅਡੋਲ ਖਲੋਤੇ ਆ ਅੱਜ ਸਥਿਤੀ ਕੀ ਬਣ ਗਈ ਕਿ ਆਫਟਰ ਪੁਲਿਸ ਪ੍ਰੈਸ਼ਰ ਇਹ ਨਹੀਂ ਝੁਕੇ ਇਹਨਾਂ ਨੂੰ ਪੈਸਿਆਂ ਦੀ ਲਾਲਚ ਦਿੱਤੀ ਗਈ ਇਹ ਨਹੀਂ ਝੁਕੇ ਆ ਕਹੀ ਜ਼ਰੂਰ ਡੋਲ ਗਏ ਆ ਬੀਜੇਪੀ ਦੇ ਦੋ ਕਾਉਂਸਲਰ ਚਲੇ ਗਏ ਮੈਨੂੰ ਲੱਗਦਾ ਇੱਕ ਅੱਡੇ ਦੀ ਹੋਰ ਤਿਆਰੀ ਆ ਜਾਣਦੀ ਅੱਜ ਮੈਂ ਤੁਹਾਨੂੰ ਐਡਵਾਂਸ 'ਚ ਦੱਸ ਰਿਹਾ ਉਹਨੂੰ ਬੀਜੇਪੀ ਸਾਹਮ ਲੈਵੇ ਤੇ ਸਾਹਮਲੇ ਮੈਂ ਦੱਸਿਆ ਸੀ ਉਹਨਾਂ ਨੂੰ ਕੀ ਤੁਹਾਡੇ ਤਿੰਨ ਬੰਦੇ ਭੱਜਨੇ ਦੋ ਭੱਜ ਗਏ ਇੱਕ ਤੇ ਮੈਨੂੰ ਸ਼ੱਕ ਹੈ ਉਹ ਮੈਨੂੰ ਲੱਗਦਾ ਹਲੇ ਵਿਚਾਰ ਜੇ ਖਲੋਤਾ ਕਿਹੜੇ ਪਾਸੇ ਡਿੱਗੂਗਾ 5 ਵਜੇ ਪਤਾ ਲੱਗੂਗਾ ਮਗਰ ਉਸ ਤੋਂ ਬਾਅਦ ਆਮ ਆਜ਼ਾਦ ਇੰਡੀਪੈਂਡੈਂਟ ਜੋ ਆਮ ਆਦਮੀ ਪਾਰਟੀ ਦੇ ਖਿਲਾਫ ਲੜੇ ਸਨ ਉਹ ਵੀ ਡੋਲ ਗਏ ਇਸ ਲਈ ਹੱਦ ਤੋਂ ਵੱਧ ਪ੍ਰੈਸ਼ਰ ਹੈ ਮੇਰ ਬਣਾਉਣ ਦਾ ਕੱਲ ਜੋ ਫਗਵਾੜੇ ਚ ਹੋਇਆ ਤੁਹਾਡੇ ਸਾਰਿਆਂ ਦੇ ਸਾਹਮਣੇ ਮੈਂ ਅੱਜ ਬੇਨਤੀ ਕਰਦਾ ਆਮ ਆਦਮੀ ਪਾਰਟੀ ਨੂੰ ਕਿ ਉਹਨਾਂ ਦੇ ਕੋਲ ਕੋਈ ਅਧਿਕਾਰ ਨਹੀਂ ਹੈ 24 ਸੀਟਾਂ ਆਈਆਂ ਭਾਈ ਤੁਹਾਨੂੰ ਤੁਹਾਨੂੰ ਲੋਕਾਂ ਨੇ ਨਕਾਰਿਆ ਅੱਜ ਦੀ ਗਿਣਤੀ ਜੋ ਹੈ ਉਹ ਮੈਨੂੰ ਲੱਗਦਾ 41 ਕਾਉਂਸਲਰ ਸ਼ਾਇਦ ਸੋਨੀ ਸਾਹਿਬ ਲੈ ਕੇ ਬੈਠੇ ਔਰ 39 ਆ 40 ਐਮਐਲਏ ਵਿੱਚ ਪਾ ਕੇ ਆਮ ਆਦਮੀ ਪਾਰਟੀ ਕੋਲ ਬੈਠੇ ਤੇ ਫਰਕ ਤਾਂ ਰਹਿ ਗਿਆ ਹੁਣ 6 ਜਾਂ 7 ਰਹਿ ਗਏ ਬੀਜੇਪੀ ਦੇ ਤੇ 4 ਰਹਿ ਗਏ ਸਾਡੇ ਬੀਜੇਪੀ ਦਾ ਮੈਨੂੰ ਪਤਾ ਲੱਗਿਆ ਜੀ ਉਹਨਾਂ ਨੇ ਸ਼ਾਇਦ ਗੈਰ ਹਾਜ਼ਰ ਹੋ ਜਾਣਾ ਵਾਕ ਆਊਟ ਕਰ ਦੇਣਾ ਮੈਂ ਤਾਂ ਆਮ ਆਦਮੀ ਪਾਰਟੀ ਨੂੰ ਆਫਰ ਦਿੰਨਾ ਸਿੱਧੀ ਕਿ ਭਾਈ ਮੇਅਰ ਸਾਡਾ ਬਣਾ ਦਿਓ ਤੇ ਤੁਹਾਨੂੰ ਠੀਕ ਰਹਿ ਜਾਓਗੇ ਨਹੀਂ ਤਾਂ ਫਿਰ ਜੋ ਲੋਕਾਂ ਦਾ ਫੈਸਲਾ ਉਹਨੂੰ ਸਵੀਕਾਰ ਕਰ ਲਿਓ ਸਾਡੇ ਬੰਦਿਆਂ ਨੂੰ ਐਵੇਂ ਪ੍ਰੈਸ਼ਰ ਨਾ ਕਰੋ ਇਹ ਬਾਦਰ ਲੋਕ ਨੇ ਜਰਨੈਲ ਲੋਕ ਨੇ ਮੇਰੇ ਕੋਲ ਤਾਂ ਆਮ ਆਦਮੀ ਪਾਰਟੀ ਦੇ ساری ਰਾਤ ਨਹੀਂ ਮੈਨੂੰ ਸੌਣ ਦਿੱਤਾ ਨਾ ਸਾਡੇ ਕਾਉਂਸਲਰਾਂ ਸਹਿਬਾਨਾਂ ਨੂੰ ਸੌਣ ਦਿੱਤਾ ਕੋਈ ਕਹਿੰਦਾ ਮੇਰਾ ਨਾਮ ਲਾਂਨਤਾ ਕੋਈ ਮੇਰਾ ਕਹਿੰਦੇ ਐਲਾਨਤਾ ਕੋਈ ਮੇਰਾ ਐਲਾਨਤਾ ਮੇਨ ਲੋਦਾ ਘਰ ਬੈਠੀ ਲਾਂ ਨਹੀਂ ਜਾਂਦੇ ਆ ਤੁਹੇ ਕੋਈ ਆਮ ਆਦਮੀ ਪਾਰਟੀ ਦਾ ਮੇਅਰ ਦਾ ਚੋਣ ਦਾ ਕੈਂਡੀਡੇਟ ਦੀ ਆਵਾਜ਼ ਤੁਹਾਡੇ ਕੰਨਾਂ 'ਚ ਪਈ ਕਿ ਨਹੀਂ ਪਈ ਪਈ ਕਿ ਨਹੀਂ ਪਈ ਜੀ ਕੌਣ ਹੈ ਕੈਂਡੀਡੇਟ ਇਹਨਾਂ ਦਾ ਇਸ ਲਈ ਅੰਦਰ ਜੋ ਮੈਨੂੰ ਸ਼ੱਕ ਹੈ ਗੁਰਪ੍ਰੀਤ ਭੁੱਲਰ ਸਾਹਿਬ ਕਮਿਸ਼ਨਰ ਆਫ ਪੁਲਿਸ ਰਹਿਣ ਵਾਸਤੇ ਕੁਝ ਕਰ ਸਕਦੇ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਦਿਨ ਦਿਹਾੜੇ ਅਟੈਕ ਕਰਵਾ ਸਕਦੇ ਆ ਹਰਪਾਲ ਰੰਧਾਵੇ ਦੀ ਮਦਦ ਕਰ ਸਕਦੇ ਆ ਔਰ ਫੇਰ ਕਹਿਣ ਕੀ ਅਟੈਕ ਇਹਨਾਂ ਨੇ ਆਪਣੇ ਆਪ ਤੇ ਆਪ ਕਰਾਇਆ ਤੇ ਮੰਨ ਕੇ ਚੱਲੋ ਅੱਜ ਇਹ ਕਾਉਂਸਲਰ ਸਹਿਬਾਨ ਅੰਦਰ ਚੱਲੇ ਆ ਇਹਨਾਂ ਨੂੰ ਔਰ ਭਾਰ ਰੰਦਾਵੇ ਔਰ ਕਾ ਐਸਪੀ ਚੁੱਕ ਕੇ ਵੀ ਲਿਜਾ ਸਕਦਾ ਮਗਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਾਟੇ ਜਿਹੜੇ ਕਾਉਂਸਲਰ ਸਹਿਬਾਨ ਲੋਕਾਂ ਦੀ ਜੋ ਫਤਵਾ ਉਹਦਾ ਸਤਕਾਰ ਕਰਦੇ ਹੋਏ ਅਡੋਲ ਰਹਿਣਗੇ ਔਰ ਸਰਕਾਰ ਨੂੰ ਔਰ ਕਾਂਗਰਸ ਪਾਰਟੀ ਨੂੰ 익ਸਪੋਜ਼ ਵੀ ਕਰਨਗੇ ਔਰ ਮੈਂ ਇਹਨਾਂ ਨੂੰ ਬੇਨਤੀ ਕਰਦਾ ਆਮ ਆਦਮੀ ਪਾਰਟੀ ਦਾ ਕਿ ਬਹੁਮਤ ਤੁਹਾਡੇ ਕੋਲ ਵੀ ਨਹੀਂ ਇਲੈਕਸ਼ਨ ਗਾਹ ਨਾ ਕਰਾਇਓ ਜੇ ਤੁਸੀਂ ਕਾਂਗਰਸ ਨੂੰ ਰੋਕਣਾ ਚਾਹੁੰਦੇ ਹੋ ਤੇ ਤੁਸੀਂ ਸ਼ਰੋਬਨੀ ਅਕਾਲੀ ਦਲ ਦਾ ਸਾਥ ਦਿਓ ਸ਼ਰੋਬਨੀ ਅਕਾਲੀ ਦਲ ਦਾ ਮੇਰ ਬਣਾਓ ਔਰ ਫਿਰ ਸ਼ਹਿਰ ਦੀ ਡਿਵੈਲਪਮੈਂਟ ਹੋ ਸਕੇ ਕਿਉਂਕਿ ਪਿਛਲੇ 5 ਸਾਲ ਵੀ ਕਾਂਗਰਸ ਨੇ ਸਿਰਫ ਤੇ ਸਿਰਫ ਪੈਸੇ ਬਣਾਏ ਆ ਜਾਂ ਲੋਕਾਂ ਨੂੰ ਐਕਸਪਲੋਇਟ ਕੀਤਾ ਇਸੇ ਕਾਰਨ ਹੋਇਆ ਕਿ ਉਹਨਾਂ ਦੇ ਮੇਅਰ ਵੀ ਚਲੇ ਗਿਆ ਮੇਅਰ ਸਾਹਿਬ ਤਾਂ ਚਲੀ ਆਪ ਚੇ ਗਏ ਤੇ ਕਾਂਗਰਸੀ ਸਾਰੇ ਇੱਥੇ ਜਿਹੜੇ ਸ਼ਹਿਰ ਦੀ ਨੁਮਾਇੰਦਗੀ ਕਰਦੇ ਲੋਕਾਂ ਨੇ ਐਮ ਐਲ ਏ ਵੇਲੇ ਕਰਦੇ ਇਸ ਲਈ ਅੱਜ ਇਹਨਾਂ ਹਾਲਾਤਾਂ 'ਚ ਔਰ ਜੋ ਲਾਅ ਐਂਡ ਆਰਡਰ ਦੇ ਹਾਲਾਤ ਨੇ ਇਹ ਸਾਰੇ ਹਾਲਾਤਾਂ ਨੂੰ ਲੈ ਕੇ ਤੁਹਾਡੇ ਰੂਬਰੂ ਹੋਏ ਆ ਔਰ 4 ਵਜੇ ਇਲੈਕਸ਼ਨ ਦਾ ਸਮਾਂ ਔਰ ਸ਼੍ਰੋਮਣੀ ਅਕਾਲੀ ਦਲ ਦੇ ਆਪ ਦਾ ਪੱਖ ਤੁਹਾਡੇ ਸਾਹਮਣੇ ਰੱਖਿਆ ਕੋਈ ਸਵਾਲ ਜੀ ਜਿਸ ਤਰ੍ਹਾਂ 26 ਜਨਵਰੀ ਦੇ ਦਿਨ ਦੀ ਖਾਸ ਟੂਨ ਕੀਤੀ ਗਈ ਖਾਸ ਜਗ੍ਹਾ ਤੇ ਜਾ ਕੇ ਜਿਹੜਾ ਅਪਮਾਨ ਕੀਤਾ ਗਿਆ ਲੱਗਦਾ ਕਿ ਸੋਚੀ ਸਮੀਂ ਵੀ ਸਾਜ਼ਿਸ਼ ਤਾਂ ਪੰਜਾਬ ਇਟ ਇਜ਼ ਅ ਪ੍ਰੀ ਪਲਾਨਡ ਪ੍ਰੀ ਮੈਡੀਟੇਟਿਡ ਬੜੀ ਲੰਮੀ ਪਲੈਨਿੰਗ ਤੋਂ ਬਾਅਦ ਇਹ ਕੰਮ ਹੋਇਆ ਔਰ 26 ਜਨਵਰੀ ਨੂੰ ਚੂਜ਼ ਕਰਨਾ ਬਾਬਾ ਸਾਹਿਬ ਜੀ ਨੂੰ ਟਾਰਗੇਟ ਕਰਨ ਲਈ ਇੱਕ ਬੜੀ ਲੌਂਗ ਟਰਮ ਪਲੈਨਿੰਗ ਹੈ ਬਾਰਡਰ ਸਟੇਟ ਤੇ ਅਫਸੋਸ ਦੀ ਗੱਲ ਇਹ ਹੈ ਹਾਈ ਅਲਰਟ ਹੋਵੇ ਪੰਜਾਬ 'ਚ ਮਤਲਬ ਇਹ ਤੋਂ ਵੱਧ ਹਾਈ ਅਲਰਟ ਹੋ ਨਹੀਂ ਸਕਦਾ ਸਿਕਿਉਰਿਟੀ ਫੋਰਸਸ ਔਨ ਹਾਈ ਅਲਰਟ ਹੋਣ ਔਰ ਉਸ ਮੌਕੇ ਤੇ ਬੰਦਾ ਮਨ ਮਰਜੀ ਕਰੇ ਚੜ ਕੇ ਬਾਬਾ ਸਾਹਿਬ ਜੀ ਦੀ ਉਸ ਸਟੈਚੂ ਨੂੰ અપਮਾਨਿਤ ਕਰੇ ਮੈਂ ਸਮਝਦਾ ਹਾਂ ਪੁਲਿਸ ਕਮਿਸ਼ਨਰ ਜਾਂ ਪੁਲਿਸ ਦੇ ਆਲਾ ਅਧਿਕਾਰੀ ਦਾ ਇੱਥੇ ਕਮਿਸ਼ਨਰ ਬਣੇ ਰਹਿਣ ਜਾਣ ਦਾ ਕੋਈ ਹੱਕ ਹੀ ਨਹੀਂ ਰਹਿ ਗਿਆ ਪਹਿਲਾ ਦਰਬਾਰ ਸਾਹਿਬ ਤੇ ਅਟੈਕ ਔਰ ਅੱਜ ਦਰਬਾਰ ਸਾਹਿਬ ਤੋਂ ਬਾਅਦ 26 ਜਨਵਰੀ ਵਾਲੇ ਦਿਨ ਕਿਸੇ ਨੇ ਏਡੀ ਵੱਦ ਸ਼ਲੂਕੀ ਕੀਤੀ ਹੋਵੇ ਤੇ ਮੈਂ ਕਹੂੰਗਾ ਪੁਲਸ ਤੇ ਕਮਿਸ਼ਨਰ ਆਫ ਪੁਲਿਸ ਉੱਤੇ ਆ ਇਹ ਹਾਲਾਤ ਬਣੇ ਤੁਹਾਡੇ ਸਾਹਮਣੇ ਅੱਜ ਵੀ ਲੈਕਚਰ ਹੋ ਰਹੀ ਹੈ ਇਸ ਨਾਲ ਵੀ ਰਿਲੇਟ ਕਰਕੇ ਦੇਖਦੇ ਜੀ ਜਿਸ ਨਾਲ ਸਾਹਿਬ ਦਾ ਸਰਕਾਰ ਇਹ ਦੇਖੋ ਭਗਵੰਤ ਮਾਨ ਜੀ ਹੋਮ ਮਿਨਿਸਟਰ ਨੇ ਹੋਮ ਮਿਨਿਸਟਰ ਨੂੰ ਤਾਂ ਪੰਜਾਬ ਆਇਆ ਨੂੰ ਮੈਨੂੰ ਲੱਗਦਾ 2 ਮਹੀਨੇ ਬੀਤ ਕੇ 1.5 ਮਹੀਨਾ ਪਹਿਲਾਂ ਨਿਊਜ਼ੀਲੈਂਡ ਚਲੇ ਗਏ ਸੀ ਪਹਿਲਾਂ ਸੱਚ ਸ਼ਰਾਬ ਬਾਦ ਪੀ ਲਈ ਸੀ ਉਦੋਂ ਲਾਜ ਦੀਨ ਰਹੇ ਆ ਫਿਰ ਨਿਊਜ਼ੀਲੈਂਡ ਚਲੇ ਗਏ ਨਿਊਜ਼ੀਲੈਂਡ ਤੋਂ ਬਾਅਦ ਦਿੱਲੀ ਫਚੇ ਆ ਜਦੋਂ ਦਿੱਲੀ ਤੋਂ ਆਉਣਾ ਮੈਨੂੰ ਲੱਗਦਾ ਉਦੋਂ ਤੱਕ ਕੇਜਰੀਵਾਲ ਨੇ ਇਹਨਾਂ ਨੂੰ ਲਾ ਦੇਣਾ ਇਹ ਵਿਚਾਰੇ ਦੇ ਤਾਂ ਮਤਲਬ ਧਿਆਨ ਹੀ ਕੋਈ ਨਹੀਂ ਲਾਉਣ ਆਰਡਰ ਤੇ ਜੇ ਇਸ ਬੰਦੇ ਦਾ ਹੋਮ ਮਿਨਿਸਟਰ ਨੇ ਜਦ ਕੋਈ ਰਿਵਿਊ ਮੀਟਿੰਗ ਨਹੀਂ ਕਰਨੀ ਕਿਸੇ ਨੂੰ ਜਵਾਬ ਤਲਬ ਵੀ ਨਹੀਂ ਕਰਨੀ ਤਾਂ ਇਹੀ ਕੁਝ ਹਾਲਾਤ ਪੈਦਾ ਹੋਣਗੇ ਰਾਤ ਨੂੰ ਕੁਲਦੀਪ ਢਾਲੀਵਾਲ ਅਰੀ ਉੱਥੇ ਪਹੁੰਚੇ ਤੇ ਉਹਨਾਂ ਦਾ ਇਹ ਬਿਆਨ ਆਇਆ ਸਾਹਮਣੇ ਕਿ ਸਾਰਾ ਕੁਝ ਸੈਂਟਰ ਕੰਟਰੋਲ ਅ ਸਿਚੁਏਸ਼ਨ ਅੰਡਰ ਕੰਟਰੋਲ ਹੈ। ਢਾਲੀয়াল ਸਾਹਿਬ ਨੂੰ ਤਾਂ ਮੈਂ ਲਾਦਾ ਇਹਨਾਂ ਨੂੰ ਦੋ ਲਫ਼ਜ਼ ਉੱਥੋਂ ਸੈਕਟੇਰੀਅਟ ਤੋਂ ਲੈ ਕੇ ਆਉਂਦੇ ਆਂ ਅੰਡਰ ਕੰਟਰੋਲ। ਇਹ ਆਪ ਅੰਡਰ ਕੰਟਰੋਲ ਨਹੀਂ ਸਰਕਾਰ ਇਹਨਾਂ ਦੀ। ਇਹ ਤਾਂ ਜਦੋਂ ਇਨਸੀਡੈਂਟ ਹੋ ਜਾਂਦਾ ਉਹਦੇ ਬਾਅਦ ਕਹਿ ਦਿੰਦੇ ਆ ਸਭ ਅੰਡਰ ਕੰਟਰੋਲ ਹੈ। ਮਤਲਬ ਅੰਡਰ ਕੰਟਰੋਲ ਕੀ ਹੈ ਫਿਰ ਤੁਸੀਂ ਸਾਜ਼ਿਸ਼ ਦਾ ਹਿੱਸਾ ਹੋ। ਤੁਸੀਂ ਇਹ ਅਟੈਕ ਕਰਾਇਆ ਔਰ ਫਿਰ ਕਹਿ ਰਹੇ ਹੋ ਅੰਡਰ ਕੰਟਰੋਲ ਹੈ। ਮੇਕੋ ਅੰਡਰ ਕੰਟਰੋਲ ਮੈਂ ਤਾਂ ਮੰਨੂ ਕਿ ਤੁਸੀਂ ਇਹ ਜੀ ਇਨਸੀਡੈਂਟਸ ਨੂੰ ਪ੍ਰੀਵੈਂਟ ਕਰੋ ਨਾਟ ਕਿ ਕਰਵਾ ਕੇ ਤੁਸੀਂ ਕਹੋ ਅੰਡਰ ਕੰਟਰੋਲ ਹੈ ਜੋ ਵੀ ਘਟਨਾ ਨੂੰ ਪੁਲਿਸ ਵੱਲੋਂ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ 24 ਘੰਟੇ ਹੋ ਚੁੱਕੇ ਘਟਨਾ ਨੂੰ ਸਿਰਫ ਇੱਕ ਬੰਦੇ ਦਾ ਨਾਮ ਜੁਣ ਦੱਸਿਆ ਗਿਆ ਜਿਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਕੋ ਵੱਡੀ ਗੱਲ ਮੇਰੇ ਵੀਰ ਨੇ ਕੀਤੀ ਆ ਏ ਡੀ ਜੀ ਪੀ ਇੱਕ ਸਪੈਸ਼ਲ ਏ ਡੀ ਜੀ ਪੀ ਡਿਊਟੀ ਸੀ ਇਸ ਬਾਰਡਰ ਡਿਸਟ੍ਰਿਕਟ ਚ ਅਮਰਸਰ ਸਾਹਿਬ ਚੋ ਦੀ ਵਿਜ਼ਿਟ ਹੋਈ ਆ ਤੇ ਕੀ ਉਹਨੇ ਸਿਕਿਉਰਿਟੀ ਦਾ ਰਿਵਿਊ ਕੀਤਾ ਫਿਰ ਦੋ ਏਡੀਜੀ ਦੋ ਆਏ ਸੀ ਇੱਕ ਮੈਨੂੰ ਲੱਗਦਾ ਵਰਮਾ ਜੀ ਆਏ ਸੀ ਪਰਮਾਰ ਸਾਹਿਬ ਤੇ ਰਾਏ ਸਾਹਿਬ ਤੇ ਦੱਸੋ ਫੇਰ ਤੁਸੀਂ ਇਨਸੀਡੈਂਟ ਨਹੀਂ ਪ੍ਰिवेंट ਕਰ 파ਰੇ ਜੈ ਸ਼ੋਜ਼ ਕੀ ਹਾਲਾਤ ਕੀ ਅੰਦਰ ਹੋਮ ਮਿਨਿਸਟਰ ਭਗਵੰਤ ਮਾਨ ਔਰ ਇਹ ਸਾਰੇ ਦੇਸ਼ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਇਹ ਚਾ ਇਨਸੀਡੈਂਟ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਧਰਤੀ ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ ਜਿੱਥੇ ਚੋਹ ਵਰਨਾ ਨੂੰ ਸਾਂਝੇ ਉਪਦੇਸ਼ ਦੀ ਗੱਲ ਹੈ ਜਿੱਥੇ ਜਾਤ ਪਾਤ ਤੋਂ ਉੱਤੇ ਉੱਠ ਕੇ ਗੁਰੂ ਦੇ ਸਿੱਖ ਨੂੰ ਇਹ ਹੁਕਮ ਹੈ ਸੇਵਾ ਨਿਭਾਉਣ ਦਾ ਉੱਥੇ ਹਾਲਾਤ ਪੈਦਾ ਹੋ। ਤੁਹਾਕੇ ਵੀ ਸਭ ਤੋਂ ਵੱਧ ਸਰਪ੍ਰਸਤ ਹੋਏ ਆ ਜਿਹੜੀ ਬਿੰਦੂ ਕੁਮਾਰ ਨੂੰ ਜੱਟ ਸਕਿورٹی ਦੀ ਜਿਹੜੀ ਕਿਲਾਸਾ ਕੀਤਾ ਸੀ ਉਸ ਤੋਂ ਬਾਅਦ ਆ ਜਿਹੜੀ ਅਰਵਿੰਦ ਕੇਸ ਦੀ ਵਾਰ ਹੋਣਾ ਜੱਟ ਸਕਿورٹی ਦੀ ਪੀਂਗੇ ਉਹ ਮਿਨਿਸਟਰ ਰਿਵਿਊ ਕਿਸ ਤਰ੍ਹਾਂ ਇਹਨਾਂ ਨੂੰ ਕਰਨਾ ਹੁੰਦਾ ਦਿੱਲੀ ਪੁਲਿਸ ਨੇ ਇਹਨਾਂ ਦੀ ਸਕਿਉਰਿਟੀ ਵਾਪਸ ਕਰਦੀ ਜੀ ਪੰਜਾਬ ਪੁਲਿਸ ਦੀ ਸਕਿਉਰਿਟੀ ਦੇ ਦਿੱਲੀ ਕੇਰਤੀਵਾਲ ਸਾਹਿਬ ਕੋ ਵੀ ਆ ਜੀਵੋ ਕੁਮਾਰ ਕੋ ਵੀ ਆ ਤੇ ਇਸ ਪਾਸੇ ਤਾਂ ਲੱਗਦਾ ਕਿ ਮੈਂ ਓਪਨ ਚੈਲੰਜ ਦਿੰਨਾ ਡੀਜੀਪੀ ਪੰਜਾਬ ਨੂੰ ਔਰ ਭਗਵੰਤ ਮਾਨ ਨੂੰ ਡਿਨਾਈ ਕਰਦਨ ਕਿ ਇਹਨਾਂ ਨੇ ਜ਼ੈਡ ਪਲੱਸ ਸਕਿਉਰਿਟੀ ਬੇਬਾ ਕੁਮਾਰ ਲਈ ਰეკਮੈਂਡ ਕਰਕੇ ਨਹੀਂ ਦਿੱਤੀ ਕਿ ਦਿੱਤੀ ਆ ਇਹਨਾਂ ਨੇ ਟਿੱਲ ਦਾ ਜੋਰ ਲਵਾ ਲਿਆ ਕਿ ਦਿੱਲੀ ਦੇ ਵਸਿੰਦੇ ਨੂੰ ਜਿਹੜਾ ਦਿੱਲੀ 'ਚ ਰਹਿਣ ਵਾਲਾ ਜਿਹਦੇ ਤੇ ਬੜੇ ਸੀਰੀਅਸ ਆਰੋਪ ਨੇ ਜਿਹੜਾ ਜੇਲ੍ਹ ਵੀ ਗਿਆ ਇੱਕ ਧੀ ਪੈਣ ਨਾਲ ਮਿਸਬਿਹੇਵ ਕਰਨ ਦਾ ਔਰ ਧੀ ਪੈਣ ਵੀ ਸਾਰੇ ਸਤਿਕਾਰਯੋਗ ਹੈ ਮਗਰ ਉਹ ਮੈਂਬਰ ਆ ਪਾਰਲੀਮੈਂਟ ਵੀ ਸੀ ਜੇ ਇਹਦੀ ਉਹਦੀ ਇਹ ਹਿੰਮਤ ਹੋ ਸਕਦੀ ਹੈ ਕਿ ਉਹ ਇੱਕ ਮੈਂਬਰ ਆਨਰੇਬਲ ਮੈਂਬਰ ਆ ਪਾਰਲੀਮੈਂਟ ਨਾਲ ਮਿਸਬਿਹੇਵ ਕਰੇ ਤੇ ਹਾਈ ਕੋਰਟ ਸੁਪਰੀਮ ਕੋਰਟ ਦੇ ਆਰਡਰ ਹੋਣ ਕਿ ਭਾਈ ਇਹਨੂੰ ਦਿੱਲੀ ਸੈਕਟਰੀਏਟ ਨਾ ਬੜਨ ਦਿਓ ਬੇਬਕ ਕੁਮਾਰ ਨੂੰ ਇਹਨੂੰ ਚੀਫ ਮਿਨਿਸਟਰ ਦੇ ਦਫ਼ਤਰ ਨਾਲ ਬੜਨ ਦਿਓ ਵੇਖੋ ਆਮ ਆਦਮੀ ਪਾਰਟੀ ਦੇ ਡਬਲ ਸਟੈਂਡ ਉਹਨੂੰ ਚੱਕ ਕੇ ਪੰਜਾਬ ਦੇ ਚੀਫ ਮਿਨਿਸਟਰ ਦੇ ਆਫਿਸ ਚ ਵਾਰਦਾ ਔਰ ਸਿਕਿਉਰਿਟੀ ਦਿੱਤੀ Z+ 70 ਜਣੇ ਦਾ ਖਰਚਾ ਪੰਜਾਬ ਦਾ ਖਜ਼ਾਨਾ ਕਿਉਂ ਚੱਲੇ ਜਦ ਕਿ ਜਿਹੜਾ ਹੁਣੋ ਫਿਸਕਲ ਹੈਲਥ ਇੰਡੈਕਸ ਆਇਆ ਪੰਜਾਬ ਦਾ ਬੇੜਾਗਰ ਕਰਤਾ ਭਗਵੰਤ ਮਾਨ ਨੇ ਤੇ ਹਰਪਾਲ ਚੀਮੇ ਨੇ 4 ਲੱਖ ਕਰੋੜ ਦਾ ਕਰਜ਼ਾਈ ਹੈ ਹਰ ਪੈਰਾਮੀਟਰ ਤੇ ਪੰਜਾਬ ਫੇਲ ਹੋ ਗਿਆ ਔਰ ਇਹ ਕਰ ਕੀ ਰਿਹਾ ਪੰਜਾਬ ਚ ਬੰਬ ਬਲਾਸਟ ਹੋ ਰਿਹਾ ਹਿੰਦੂ ਭਾਈਚਾਰੇ ਨੂੰ ਕਿੱਥੇ ਟਾਰਗੇਟ ਕੀਤਾ ਜਾ ਰਿਹਾ ਕਿੱਥੇ ਐਸਸੀ ਭਾਈਚਾਰੇ ਦੀ ਮਹਾਨ ਸਤਕਾਰਯੋਗ ਸ਼ਖਸੀਅਤ ਕੋ ਦੇਸ਼ ਦੀ ਹੈ ਕਿਉਂਕਿ ਉਹ ਇੱਕ ਭਾਈਚਾਰੇ ਨਾਲ ਸੰਬੰਧਿਤਤਾ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਮਾਹੌਲ ਖਰਾਬ ਕੀਤਾ ਜਾ ਰਿਹਾ ਔਰ ਸਰਕਾਰ ਸੁੱਤੀ ਪਈ ਹੈ ਇਹ ਸਾਰੇ ਇਨਸੀਡੈਂਟਸ ਲਾਅ ਐਂਡ ਆਰਡਰ ਦਾ ਅਟਰ ਫੇਲਿਅਰ ਔਰ ਭਗਵੰਤ ਮਾਨ ਨੇ ਸ਼ਾਇਦ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਇਨ ਮਾਏ 30-40 ਯਰ ਜਿਹੜੇ ਮੇਰੇ ਤੋਂ ਵੱਡੇ ਆ ਉਹ ਆਪ ਇਸ ਗੱਲ ਦੀ ਜਾਂਚ ਕਰ ਲੈਣ ਸ਼ਾਇਦ ਪਹਿਲੀ ਵਾਰੀ ਹੋਇਆ ਕਿ ਪੰਜਾਬ ਸੂਬੇ ਦਾ ਮੁੱਖ ਮੰਤਰੀ ਦਿੱਲੀ ਜਾ ਕੇ ਇਹ ਪ੍ਰੈਸ ਕਾਨਫਰੰਸ ਕਰ ਰਿਹਾ ਕਿ ਦਿੱਲੀ ਦੇ ਬੰਦੇ ਨੂੰ ਕੇਜਰੀਵਾਲ ਸਾਹਿਬ ਦਿੱਲੀ ਦੇ ਰਹਿਣ ਵਾਲੇ ਨੇ ਨਾ ਇੱਕ ਸਧਾਰਨ ਐਮ.ਐਲ.ਏ ਨੇ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ ਉਹ ਭਾਈ ਦਿੱਲੀ ਹੈ ਦੇਸ਼ ਦੀ ਰਾਜਧਾਨੀ ਹੈ ਉਹਨੂੰ ਜੈਡ ਪਲਸ ਸਿਕਿਉਰਿਟੀ ਹੈ ਜੇ ਉਹਨੂੰ ਕੁਝ ਹੋ ਗਿਆ ਤੇ ਅਮਿਤ ਸ਼ਾਹੂਰੀ ਜਾਂ ਦਿੱਲੀ ਸਰਕਾਰ ਕੇਂਦਰ ਦੀ ਸਰਕਾਰ ਬਚ ਜੂ ਕਿਥੇ ਉਹਨਾਂ ਦੀ ਸਿਕਿਉਰਿਟੀ ਯਕੀਨੀ ਬਣਾਉਣ ਮਗਰ ਸ਼ਰਮ ਦੀ ਗੱਲ ਹੈ ਕਿ ਪੰਜਾਬ ਦੇ ਲੋਕਾਂ ਦਾ ਜਿਨ੍ਹਾਂ ਨੇ ਤੁਹਾਨੂੰ ਵੋਟ ਪਾ ਕੇ ਸੀਐਮ ਬਣਾਉਂ ਉਹਨਾਂ ਦਾ ਤਾਂ ਤੁਹਾਨੂੰ ਫਿਕਰ ਨਹੀਂ ਇੱਥੇ ਬੰਬ ਬਲਾਸ ਤੇ ਬੰਬਲਾ ਤੁਹਾਨੂੰ ਫਿਕਰ ਪਿਆ ਦਿੱਲੀ ਦੇ ਤੁਸੀਂ ਐ ਕਰੋ ਸਾਰੇ 80 ਹਜ਼ਾਰ ਮੁਲਾਜ਼ਮ ਹੀ ਦਿੱਲੀ ਭੇਜ ਦਿਓ ਤੇ ਲੋਕਾਂ ਨੂੰ ਕਹਿ ਦਾਂਗੇ ਸਵਾਰੀ ਆਪ ਦੇ ਸਮਾਨ ਲਈ ਆਪ ਜਿੰਮੇ ਆਪ ਦੀ ਜਾਨ ਮਾਲ ਦੀ ਰੱਖਿਓ ਔਰ ਕੇਜੀ ਵਾਲੀ ਸਕਿਉਰਟੀ ਦਿੱਤੀ ਹੋਈ ਆ 70 70 ਅੱਛੀ ਜੀ ਉਹਨੇ ਪੰਜਾਬ ਨੂੰ ਸਾਈਟ ਤੇ ਸਾਰੀ ਵਿਡਰਾ ਹੋਣੀ ਚਾਹੀਦੀ ਜੀ ਔਰ ਇਹ ਸਾਰਾ ਬਿੱਲ ਪਿਛਲੇ 3 ਸਾਲਾਂ ਦਾ ਜਾ ਭਗਵੰਤ ਮਾਨ ਪਰ ਇਹ ਜਾ ਜਿਨ੍ਹਾਂ ਜਿਨ੍ਹਾਂ ਨੂੰ ਦਿੱਲੀ ਵਾਲਿਆਂ ਨੇ ਦਿੱਤੀ ਆ ਉਹਨਾਂ ਤੋਂ ਇਹ ਰਿਕਵਰੀ ਪੈਸੇ ਆਦੀ ਹੋਵੇ ਪੰਜਾਬ ਦੇ ਲੋਕ ਜਿਹੜੇ 4 ਲੱਖ ਕਰੋੜ ਦਾ ਪੰਜਾਬ ਕਰਜ਼ਾਈ ਆ ਜਿੱਥੇ ਹੈਲਥ ਇਨਫਰਾਸਟ੍ਰਕਚਰ ਤੈਸ਼ ਨੈਸ਼ ਹੋ ਗਿਆ ਸੜਕਾਂ ਦਾ ਬੁਰਾ ਹਾਲ ਹੈ ਸਕੂਲਾਂ ਦਾ ਬੁਰਾ ਹਾਲ ਹੈ ਹਰ ਪੈਰਾ ਬੀਟਰ ਤੇ ਪੰਜਾਬ ਪਿੱਛੇ ਜਾ ਰਿਹਾ ਪੰਜਾਬ ਦੇ ਲੋਕ ਉਹ ਖਰਚਾ ਕਿਉਂ ਚੱਲਣ ਸੱਤ ਵਾਰ ਬਾਕੀ ਅੰਮ੍ਰਿਤਸਰ ਉਹ ਹੁੰਦੀ ਜਿਹੜੀ ਕਟਨਾ ਵਾਪਰੀ ਇੱਥੇ ਲੱਗਦਾ ਖਾਸ ਤੌਰ ਤੇ ਅੰਮ੍ਰਿਤਸਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਇੱਕ ਬੜੀ ਵੱਡੀ ਸਾਜ਼ਿਸ਼ ਦਾ ਹਿੱਸਾ ਜੀ ਪੰਜਾਬ ਦਾ ਮਾਹੌਲ ਖਰਾਬ ਕਰਨਾ ਔਰ ਆਈਐਸਆਈ ਪਾਕਿਸਤਾਨ ਇਹਦੇ ਚ ਵੱਡਾ ਰੋਲ ਅਦਾ ਕਰ ਰਹੀ ਆ ਇਹ ਨਿਕੰਮੇ ਜੇ ਕੁਛ ਕਟਿਆ ਜੇ ਗੈਂਗਸਟਰ ਉਹਨਾਂ ਦਾ ਸਾਥ ਦੇ ਰਿਹਾ ਔਰ ਮੈਂ ਸਮਝਦਾ ਇਨਡਾਇਰੈਕਟ ਸਾਥ ਉਹਨਾਂ ਨੂੰ ਆਮ ਆਦਮੀ ਪਾਰਟੀ ਦਾ ਵੀ ਮਿਲ ਰਿਹਾ ਜਿਹੜੀ ਸੁੱਤੀ ਪਈ ਆ ਜਿਹੜੀ ਪ੍ਰੀਐਮਟ ਨਹੀਂ ਕਰ ਪਾਰੀ ਜਿੰਨਾਂ ਦਾ ਇੰਟੈਲੀਜੈਂਸ ਫੇਲਿਅਰ ਹੋ ਰਿਹਾ ਹੈ ਜਿਹੜਾ ਮਤਲਬ ਹਾਈ ਅਲਰਟ ਵਾਲੇ ਦਿਨ ਵੀ ਹੈ ਜੇ ਇਨਸੀਡੈਂਟ ਹੋ ਜਾਣ ਔਰ ਟਾਰਗੇਟ ਕੀਤਾ ਜਾ ਰਿਹਾ ਇੱਕ ਪਰਟਿਕੁਲਰ ਕਮਿਊਨਿਟੀਜ਼ ਨੂੰ ਮਾਈਨੋਰਟੀ ਨੂੰ ਤੇ ਇਹਨਾਂ ਨੂੰ ਟਾਰਗੇਟ ਕਰੋ ਹਿੰਦੂ ਸਿੱਖ ਗੱਲ ਬਣਾਓ ਜਾਂ ਫਾਈਚਾਰਿਆਂ ਦੇ ਵਿੱਚ ਫਿੱਕ ਪਾਓ ਔਰ ਪੰਜਾਬ ਦਾ ਸ਼ਾਂਤ ਮਾਹੌਲ ਖਰਾਬ ਕਰੋ ਚੀਫ ਮਿਨਿਸਟਰ ਸਾਹਿਬ ਦਿੱਲੀ ਬੈਠੇ ਇਸ ਲਾਅਨ ਦੀ ਸਿਕਿਉਰਿਟੀ ਦੀ ਆਪਣੀ ਜਾਂਚ ਦੀ ਮੰਗ ਕਰਦੇ ਹੋ ਜੀ ਇਟ ਹੈਸ ਟੂ ਬੀ ਕੋਰਟ ਮਾਨਿਟਰਡ ਜੀ ਨਹੀਂ ਤਾਂ ਇਹ ਸਾਰਾ ਲਾਰੈਂਸ ਬਿਸ਼ਨੋਈ ਵਾਲੇ ਕੇਸ ਵਾਂਗੂ ਆਈ ਬਾਸ ਹੋਊਗਾ ਬੜੀ ਛੇਤੀ ਮੈਂ ਲਾਰੈਂਸ ਬਿਸ਼ਨੋਈ ਵਾਲੇ ਕੇਸ 'ਚ ਵੀ ਪੁਲਿਸ ਨੇ ਸਰਕਾਰ ਦੇ ਕੀ ਕਾਰਵਾਈ ਰਹੀ ਹੈ ਕਿ ਵੇਓ ਨਾਨੇ ਉਸ ਨੂੰ ਐਡ ਕੀਤਾ ਹੈ ਲਾਰੈਂਸ ਬਿਜਨੋਈ ਨੂੰ ਉਹ ਚੀਜ਼ਾਂ ਵੀ ਮੈਂ ਤੁਹਾਡੇ ਸਾਹਮਣੇ ਬੜੀ ਛੇਤੀ ਰੱਖਾਂਗੇ ਜੀ ਸਰ ਜਿਵੇਂ ਅੱਜ ਕਾਂਗਰਸ ਕੋ 40 ਕੌਂਫਰਮਿੰਗ ਇਹਨਾਂ ਦੇ ਕੋਲ 26 ਸੀਗੇ ਇਹਨਾਂ ਨੇ ਐਮ ਐਲ ਏ ਵੀ ਪੇਸ਼ ਆਫ ਕਰਦੇ ਦੋ ਹੋਰ ਵੀ ਕਰਦੇ ਤੁਹਾਨੂੰ ਕੀ ਲੱਗਦਾ ਕਿ ਜਿਵੇਂ ਤੁਹਾਡੇ ਕੋਲ ਬੀ ਜੀ ਪੀ ਆਣੇ ਨੇ ਆਪਣੇ ਕਹਿ ਤਾ ਕਿ ਇਸ ਗਹਿਰਾ ਦਰਹਿ ਜਾਗੇ ਕਿਨੂੰ ਮੌਕਾ ਮਿਲਣਾ ਚਾਹੀਦਾ ਤੁਹਾਨੂੰ ਲੱਗਦਾ ਸ਼ਰੋਮਨੀ ਅਕਾਲੀ ਦਲ ਨੂੰ ਜਹਾਂ ਸਾਨੂੰ ਬਣਾ ਲੈਣ ਜਾ ਪਰ ਅੰਦਰ ਜੋ ਹੋਊਗਾ ਫਿਰ ਉਹ ਬਣ ਜੂ ਜੀ ਦੇ ਕੋਲ ਗੱਤ ਗਿੰਤੀ ਹੈ ਤੁਹਾਡੀ ਸਿਆਸੀ ਪੁਤ ਆਪਣੀ ਕੀ ਹੈ ਜੀ ਹਾਂ ਜੀ ਮੈਨੂੰ ਲੱਗਦਾ ਜੀ ਅੱਜ ਜਾਂ ਤਾਂ ਤੁਹਾਨੂੰ ਮੇਅਰ ਅਕਾਲੀ ਸ਼ਰੋਮਨੀ ਅਕਾਲੀ ਦਲ ਦਾ ਦੇਖੂਗਾ ਤੇ ਜਾਂ ਇਲੈਕਸ਼ਨ ਰੱਦ ਹੋ ਜੂਗੀ ਅੱਜ ਦੋ ਕੰਮ ਹੀ ਹੋਣੇ ਆ ਤੀਜਾ ਸੋਨੀ ਸਾਹਿਬ ਦੇ ਸੁਪੜੇ ਤਾਂ ਮੰਗੇਰੀ ਲਾਲ ਦੇ ਸੁਪਨੇ ਹੀ ਰਹਿ ਜਾਣੇ ਮੈਂ ਤੁਹਾਨੂੰ ਅੱਜ ਗੱਲ ਦਾ ਹਾਂ ਜੀ ਅੰਦਰ ਦੱਸਾਂਗੇ ਜੇ ਤਾਲੀ ਆਲੀ ਬਾਰ ਦਾ ਦੱਸ ਦੱਸ ਇਹ ਕਿਉਂ ਦੱਸੀਏ ਜਿਹੜਾ ਹਾਈਕੋਰਟ ਨੇ ਵੀਡੀਓਗ੍ਰਾਫੀ ਤੇ ਵੀ ਕਿਹਾ ਕਿ ਉਹਨਿ ਸੇ ਤਾਂ ਲੱਗਦਾ ਕਿ ਜਿਵੇਂ ਪੁੱਲਰ ਸਾਹਿਬ ਦੇ ਸਾਹਮਣੇ ਜਦੋਂ ਵੀਡੀਓਗ੍ਰਾਫੀ 'ਚ ਗੋਲੀ ਚੱਲ ਗਈ ਤੇ ਪੁੱਲਰ ਸਾਹਿਬ ਨੇ ਜਾ ਕੇ ਕਮਿਸ਼ਨਰ ਪੁਲਿਸ ਨੇ ਫੇਰ ਕਹਿਤਾ ਕਿ ਇਹ ਤਾਂ ਐਕਸੀਡੈਂਟਲ ਫਾਇਰ ਐ ਤਾਂ ਭਾਈ ਫਾਇਰ ਐ ਤਾਂ ਗੋਲੀ ਚੱਲਣੀ ਨਹੀਂ ਸੀ ਉਹ ਤਾਂ ਗੋਲੀ ਚਲਾਉਣ ਦੀ ਉਹਦੀ ਮਨਛਾ ਨਹੀਂ ਸੀ ਤੇ ਜੇ ਉਹ ਚੌੜੇ ਦੇ ਹੱਕ 'ਚੇ ਤੁਹਾਡੇ ਸਾਰੇ ਤੁਸੀਂ ਖੜੇ ਸੀ ਸ਼ੁਕਰ ਕਰੋ ਤੁਸੀਂ ਬਚ ਗਏ ਯਾ ਲੈ ਤਾਂ ਜਿਵੇਂ ਵੀਰ ਜੋ ਬਾਦਲ ਦੇ ਚੱਲੀ ਥੋਡੇ ਦੇ ਚੱਲੀ ਹੁੰਦੀ ਉਹਨਾਂ ਕਹੜਾ ਚੱਲੀ ਨਹੀਂ ਹਲੇ ਗੋਲੀ ਰਿਕਾਰਡ ਹੋ ਗਈ ਚਲਦਿਆਂ ਨੂੰ ਮੇਰੀ ਗੱਲ ਸੁਣ ਲੋ ਜਦੋਂ ਗੋਲੀ ਰਿਕਾਰਡ ਹੋ ਗਈ ਚਲਦਿਆਂ ਨੂੰ ਤੇ ਜੇ ਉਹ ਫੇਰ ਕਹਿ ਸਕਦਾ ਕਿ ਨਹੀਂ ਇਹ ਗੋਲੀ ਚਲਾਉਣ ਦੀ ਮਨਸ਼ਾ ਨਹੀਂ ਸੀ ਇਹ ਹੁਣ ਵੀ ਰਿਕਾਰਡਿੰਗ ਕਰ ਲੋ ਕੁਛ ਕਰ ਲੋ ਜਦ ਤੱਕ ਜਿਵੇਂ ਦੁੱਧ ਦੀ ਰਾਖੀ ਤੇ ਬਿੱਲਾ ਬਿਠਾ ਦੀਦਾ ਹੈ ਨਾ ਫੇਰ ਕਹੀਏ ਕਿ ਦੁੱਧ ਕਿਵੇਂ ਕੋ ਪੀ ਜਾਊ ਹੁਣ ਉਹ ਲਾਤਾ ਤੇ ਅੱਜ ਮੈਂ ਕੰਪੈਰੀਜ਼ਨ ਨਹੀਂ ਕਰ ਰਿਹਾ ਸਤਕਾਰਯੋਗ ਨੇ ਮਗਰ ਭੁੱਲਰ ਸਾਹਿਬ ਨੂੰ ਕੋ ਵੀਡੀਓ ਰਿਕਾਰਡਿੰਗ ਨਾਲ ਇੱਥੇ ਲੈਕਚਰ ਕਰਾ ਦੋ ਤੇ ਪਤਾ ਹੀ ਹੋਣਾ ਕੀ ਹੈ ਇਹ ਤਾਂ ਹੁਣ ਮੈਂ ਕਾਉਂਸਲਰ ਸਾਹਿਬਾਨਾਂ ਨੂੰ ਕਹੂੰਗਾ ਭਾਈ ਤਗੜੇ ਰਹੋ ਔਰ ਆਮ ਆਦਮੀ ਪਾਰਟੀ ਨੂੰ ਮੇਰਾ ਓਪਨ ਆਫਰ ਹੈ ਕਿ ਤੁਹਾਡਾ ਤਾਂ ਹਲੇ ਤੱਕ ਮੇਅਰ ਦਾ ਇਹਨਾਂ ਨੇ ਕੈਂਡੀਡੇਟ ਤਾਂ ਨਹੀਂ ਲਾਨੇ ਇਨਾਂ ਤੋਂ ਲਾਨਿਆ ਵੀ ਨਹੀਂ ਜਾਣਾ ਤੁਹਾਡੂ ਜਾਂ ਤਾਂ ਕਾਂਗਰਸ ਦਾ ਬਣੋ ਤੇ ਜੇ ਨਹੀਂ ਚਾਹੁੰਦੇ ਕਾਂਗਰਸ ਦਾ ਬਣੇ ਮੈਂ ਵੀ ਨਹੀਂ ਚਾਹੁੰਦਾ ਬਣੇ ਕਿਉਂਕਿ ਕੰਮ ਹੀ ਕੋਈ ਨਹੀਂ ਕੀਤਾ 5 ਸਾਲ ਫਿਰ ਤੁਸੀਂ ਐ ਕਰੋ ਕਾਲੀয়াল ਸਾਹਿਬ ਨੂੰ ਅਰੋੜਾ ਸਾਹਿਬ ਨੂੰ ਬੇਨਤੀ ਆ ਫਿਰ 4 ਸਾਡੇ ਆ 41 ਉਹ ਨੇ ਇੱਧਰ ਵੋਟ ਪਵਾ ਦਿਓ 39 ਦੀ ਤੇ 43 ਵਾਲਾ ਮਿਹਰਬਾਨ ਜੂ ਤੇ ਤੁਹਾਨੂੰ ਵੀ ਇਸ ਗੱਲ ਦੀ ਤਸल्ली ਹੋ ਜੂ ਕਿ ਕਾਂਗਰਸ ਨਹੀਂ ਜਿੱਤੀ ਨਹੀਂ ਤਾਂ ਫੇਰ ਜਿਹੜੀ ਲੜਾਈ ਦਿੱਲੀ 'ਚ ਲੜਦੇ ਹੋ ਉਹ ਲੜਾਈ ਦਿੱਲੀ 'ਚ ਵੀ ਫੇਲ ਹੋਵੋਗੇ ਤੇ ਇਸ ਲਈ ਅੰਮ੍ਰਿਤਸਰ ਸਾਹਿਬ ਜੀ ਵੀ ਫੇਲ ਹੋ ਜੂ ਠੀਕ ਆ ਜੀ ਥੈਂਕ ਯੂ ਤੁਸੀਂ ਕੋਈ ਇੱਕ ਮਿੰਟ ਜੀ ਇੱਕ ਮਿੰਟ ਆਕਾਉਂਟ ਲੱਜਾ ਬਣਾਨੇ ਕੋਈ ਗੱਲ ਦੱਸਣੀ ਜੀ ਤੁਸੀਂ ਕਿਵੇਂ ਤੁਹਾਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਜਾਂ ਅਪਰੋਚ ਕੀਤਾ ਅਪਰੋਚ ਤੇ ਸਾਰਿਆਂ ਨੂੰ ਪਤਾ ਜੀ ਬਹੁਤ ਕੀਤਾ ਗਿਆ ਵਾ ਪਰ ਚਲੋ ਪ੍ਰਮਾਤਮਾ ਦੀ ਕਿਰਪਾ ਰਹੀ ਹੈ ਅਸੀਂ ਸਾਰੇ ਇਕੱਠੇ ਰਹੇ ਆ ਗੁਰੂ ਮਹਾਰਾਜ ਦੀ ਬਖਸ਼ਿਸ਼ ਰਹੀ ਆ ਰਾਜ ਜਿਹੜਾ ਕਹਿ ਰਹੇ ਸੀ ਡੇਰੀ ਦੀ ਹੋ ਰਹੀ ਹੈ ਕਾਂਗਰਸ ਕਾਂਗਰਸ ਨੰਬਰ 24 ਤੋਂ ਕਾਂਗਰਸ ਉਹ ਛਾਦੇ ਵਿਚਾਰਿਆਂ ਨੂੰ ਤਾਂ ਨੀਂਦ ਹੀ ਅੱਜ ਆਉਣੀ ਆ ਇਹਨਾਂ ਤਾਂ ਸੌਂ ਨਹੀਂ ਦਿੰਦਾ ਇੰਨਾ ਤਾਂ ਮਤਲਬ ਕਿ ਆਂਢੀ ਗਵਾਂਢੀ ਰੌਲਾ ਪੈ ਜੇ ਤਾਂ ਨਹੀਂ ਪਰੇਸ਼ਾਨ ਹੁੰਦੇ ਰਾਤ ਸਾਰੀ ਰਾਤ ਫੋਨ ਮਲਾਉਂਦੇ ਰਹਿੰਦੇ ਕਿ ਇਹਨੂੰ ਬਣਾ ਦੇ ਝਾੜੂ ਵਾਲੇ ਨੂੰ ਮੇਰ ਪੜਾ ਦੇ ਝਾੜੂ ਵਾਲੇ ਨੂੰ ਮੇਰ ਕਿ ਆ ਟਾਲੀਵਾਲ ਸਾਹਿਬ ਇੱਕ ਦਾ ਨਾ ਲੈ ਲੈਂਦੇ ਆ ਕਿ ਉਹ ਆਪਣਾ ਅਮਨ अरोड़ा ਦੂਜੇ ਦਾ ਲੈ ਦਿੰਦਾ ਉਹ ਡਾਕਟਰ ਗੁਪਤਾ ਜੀ ਨੇ ਉਹ ਤੀਜੇ ਦਾ ਲੈ ਲੈਂਦੇ ਆ ਉਹ ਸੰਧੂ ਸਾਹਿਬ ਨੇ ਉਹ ਚੌਥੇ ਦਾ ਲੈ ਲੈਂਦੇ ਆ ਆ ਨਿੱਜਰ ਸਾਹਿਬ ਪੰਜਵੇਂ ਦਾ ਲੈ ਲੈਂਦੇ ਆ ਹੀ ਘਾ ਆ ਜੋੜੇ ਹੱਥ ਅਹੀਂ 12-9 ਲਵਾਂਗੇ ਅੰਦਰ ਜਾ ਕੇ ਪਰ ਸਾਡੀ ਪਾਰਟੀ ਦੇ ਸੀਨੀਅਰ ਮੋਸਟ ਕਾਉਂਸਲਰ ਅੰਦਰ ਪਾਰਟੀ ਦੀ ਅਗਵਾਈ ਕਰਨਗੇ ਸਾਡੇ ਸਾਹਬ ਤਾਰ ਸਿੰਘ ਜੀ ਔਰ ਉਹਨਾਂ ਦੇ ਨਾਲ ਜਿਹੜੇ ਤਿੰਨ ਵਾਰੀ ਕਾਉਂਸਲਰ ਬਣੇ ਆ ਸਾਡੇ ਸੀਨੀਅਰ ਸੈਕੰਡ ਸੀਨੀਅਰ ਮੋ ਉਹ ਬੀਬੀ ਸਾਡੇ ਸਤਿਕਾਰਯੋਗ ਮਾਤਾ ਜੀ ਨਗਵੰਤ ਕੌਰ ਜੀ ਹੋਣਗੇ ਔਰ ਨਾਲ ਉਥੇ ਇੱਕ ਵਾਚ ਜਾਂ ਵਿਪ ਦਾ ਕੰਮ ਸਾਡੇ ਪੰਟੋਰੀ ਸਾਹਿਬ ਐਨਾਲ ਡੈਪਟੀ ਸਾਡੇ ਭੈਣ ਜੀ ਸਤਿਕਾਰਯੋਗ ਪਰਮਜੀਤ ਕੌਰ ਵੇਖਣਗੇ ਔਰ ਸ੍ਰੀ ਅੰਮਰਸਰ ਸਾਹਿਬ ਦਾ ਜੀਤੇ ਤੇ ਭਲਾ ਹੋਵੇ ਮੈਂ ਤਾਂ ਇਹਨਾਂ ਨੂੰ ਇਹ ਬੇਨਤੀ ਕਰੂੰਗਾ ਕਿ ਉਸ ਸਾਹਿਬ ਨਾਲ ਲੋਕਾਂ ਦੀ ਭਾਵਨਾਵਾਂ ਨੂੰ ਧਿਆਨ ਚ ਰੱਖਦਿਆਂ ਹੋਇਆ ਉਹ ਜਾਂ ਫੈਸਲਾ ਹੋਵੇ ਕਾਂਗਰਸ ਵੀ ਲੋਕਾਂ ਨੇ ਵੇਖ ਲਈ ਆਪ ਵੀ ਵੇਖ ਲਈ ਹੁਣ ਮੇਅਰ ਚੰਗਾ ਕੋਈ ਸਾਡੇ ਚੋ ਸ਼ਰੋਬਨੀ ਅਕਾਲੀ ਦਲ ਜਿਹੜੀ ਐਡੀ ਵਗਦੀ ਹਨੇਰੀ ਚ ਵੀ ਜਿੱਤ ਗਿਆ ਮਤਲਬ ਲੋਕਾਂ ਦਾ ਇਹਨਾਂ ਨੂੰ ਪਿਆਰ ਹੈ ਇੰਨਾ ਚੋ ਚ ਮੇਅਰ ਬਣਾ ਦਿਓ ਕੰਮ ਧਾਲੀ ਵਾਲ ਸਾਹਿਬ ਦਾ ਇੱਕ ਨਹੀਂ ਰੁਕੂਗਾ ਸਾਰੇ ਕਰ ਦਿਆ ਕਰਾਂਗੇ ਜਿਹੜਾ ਕਹਿਣਗੇ ਉਹ ਕਰੇ ਜੇਦਾ ਵੀ ਜੇ ਕੋਈ ਵੀ ਜੇ ਪ੍ਰਤਾਪ ਘੁਣਾਦੇ ਨਹੀਂ ਕਿਹਾ ਦੀ ਅੱਛਾ ਕੁਮਰ ਵਿਜੇ ਪ੍ਰਤਾਪ ਸਾਹਿਬ ਨੂੰ ਬੜਾ ਦੇਣ ਸਾਡੇ ਵੱਲੋਂ ਅਸੀਂ ਹੋਂ ਦੀ ਬਲਤ ਵੀ ਕਰ ਜਾਂ ਉਹ ਸਾਡੀ ਕਰ ਦੇਣ ਜਾਂ ਅਸੀਂ ਉਹਨੂੰ ਉਹਨਾਂ ਨੂੰ ਆਪ ਦੀ ਨਹੀਂ ਕਰਨੀ ਚਾਹੀਦੀ ਤੇ ਨਾ ਕਾਂਗਰਸ ਦੀ ਕਰਨੀ ਚਾਹੀਦੀ ਮੈਂ ਤਾਂ ਕਹੂੰਗਾ ਉਹ ਵੀ ਸਾਡੇ ਬੰਦਿਆਂ ਦਾ ਸਾਥ ਦੇਣ ਰਲ ਮਿਲ ਕੇ ਚੌਥਾ ਤੀਜਾ ਬੰਦਾ ਕੋਈ ਹੋਰ ਬਦਲ ਬਣਾਈਏ ਜਿਹੜਾ ਵਾਕੇ ਸincere ਹੋਵੇ ਪੰਜਾਬ Thank you.